ਸਮਾਣਾ ਸ਼ਹਿਰ ਦੀ ਕਈ ਕਲੋਨੀਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਕਿੱਲਤ ਸੀ। ਉਸ ਨੂੰ ਦੇਖਦੇ ਹੋਏ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਭਿੰਡਰ ਕਲੋਨੀ, ਰੇਸ਼ਮ ਕਲੋਨੀ ਅਤੇ ਜਿਹੜਾ ਭਵਾਨੀਗੜ੍ਹ ਰੋਡ ਤੇ ਅਜੀਤ ਨਗਰ ਦਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਕਿਉਂਕਿ ਪੀਣ ਵਾਲੇ ਪਾਣੀ ਦੀ ਜ਼ਿਆਦਾ ਕਿੱਲਤ ਸੀ, ਉੱਥੇ ਨਏ ਟਿਊਬਵੈੱਲ ਲਗਾਉਣ ਦੇ ਕੰਮ ਦੇ ਸ਼ੁਰੂਆਤ ਕੀਤੀ ਗਈ ਹੈ, ਜਿਹੜੀ ਕੁਛ ਹੀ ਦਿਨਾਂ ਦੇ ਵਿੱਚ ਇਨ ਕਲੋਨੀਆਂ ਦੇ ਵਿੱਚ ਜਿਹੜੇ ਲੋਕ ਵਸਨੀਕ ਹੈ, ਉਹਨਾਂ ਨੂੰ ਇੱਕ ਪੀਣ ਵਾਲਾ ਸ਼ੁੱਧ ਪਾਣੀ ਮਿਲੇਗਾ। ਔਰ ਪੰਜਾਬ ਸਰਕਾਰ ਵੱਲੋਂ ਤਰਨ ਤਾਰਨ ਦੀ ਜਿਮਨੀ ਜਿਹੜੀ ਚੋਣ ਹੈ, ਕੁਝ ਸਮੇਂ ਬਾਅਦ ਜਿਹੜਾ ਇਹਨਾਂ ਨੂੰ ਉਮੀਦਵਾਰ ਉਤਾਰਿਆ ਆਪ ਪਾਰਟੀ ਵੱਲੋਂ, ਉਸਕੀ ਉੱਥੇ ਚੰਗੀ ਪੈਠ ਹੈ ਔਰ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਚੰਗੇ ਕੰਮ ਕੀਤੇ ਜਾ ਰਹੇ, ਉਸ ਦੀ ਬਦੌਲਤ ਹੀ ਪੰਜਾਬ ਦੇ ਲੋਕ ਤਰਨਤਾਰਨ ਹਲਕੇ ਕੇ ਵੋਟ ਆਪ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ।
ਸ਼ਹਿਰ ਸਮਾਣਾ ਦੇ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਪਾਈਪਲਾਈਨ ਹੈ, ਉਹਦੀ ਸ਼ੁਰੂਆਤ ਕੀਤੀ ਗਈ ਹੈ। ਜਿਹੜੀ 18.5 ਕਿਲੋਮੀਟਰ ਪਾਈਪਲਾਈਨ ਹੈ ਜਿਹੜੀ ਉਹ ਪਾਈ ਜਾਣੀ ਆ, ਉਹਦੇ ਵਿੱਚ 7 ਕਰੋੜ 58 ਲੱਖ ਦੀ ਜਿਹੜੀ ਰਾਸ਼ੀ ਹੈ ਔਰ ਦੋ ਉਹਦੇ ਵਿੱਚ ਟਿਊਬਵੈੱਲ ਨੇ ਔਰ 8 ਮਹੀਨੇ ਦੇ ਸਮੇਂ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਹੈ ਉਹ ਪੂਰਾ ਕਰਕੇ ਜਿਹੜਾ ਦੇਣਾ ਹੈ। ਸੋ ਸਮਾਣੇ ਵਾਸੀਆਂ ਦੀ ਜਿਹੜੀ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਸੀ, ਉਹ ਜਲਦੀ ਹੱਲ ਹੋ।
ਕਿਹੜੇ ਏਰੀਆ ਵਿੱਚ ਸ਼ੁਰੂਆਤ ਕੀਤੀ ਜੀ?
ਇਹ ਭਿੰਡਰ ਕਲੋਨੀ, ਇੱਧਰ ਰੇਸ਼ਮ ਕਲੋਨੀ ਔਰ ਭਵਾਨੀਗੜ੍ਹ ਰੋਡ ਤੋਂ ਜਿਹੜੇ ਖੱਬੇ ਪਾਸੇ ਜਿਹੜਾ ਪੈਂਦਾ ਏਰੀਆ, ਉਹ ਸਾਰੇ ਜਿਹੜਾ ਹੈਗਾ ਉਹ ਵਿੱਚ ਇਹਦੇ ਆਉਂਦਾ ਹੈ ਸਾਰਾ।
ਕੋਈ ਸੜਕਾਂ ਕੇ ਪ੍ਰੋਜੈਕਟ ਵੀ ਸ਼ੁਰੂ ਕਰ ਰਹੇ ਆਉਣ ਵਾਲੇ ਟਾਈਮ 'ਚ ਸ਼ਹਿਰ ਦੇ?
ਬਿਲਕੁਲ। ਬਿਲਕੁਲ ਜੀ, ਸ਼ਹਿਰ ਦੇ ਵਿੱਚ ਵੀ ਜਲਦੀ ਸਾਡੇ ਮੈਨੂੰ ਲੱਗਦਾ 5-4 ਦਿਨਾਂ ਦੇ ਵਿੱਚ ਵਿੱਚ ਅਮਾਉਂਟ ਆ ਜੂਗੀ ਔਰ ਇੱਥੋਂ ਸਮਾਣੇ ਤੋਂ ਜਿਹੜੀ ਸ਼ੁਰੂਆਤ ਕਰਾਂਗੇ ਸ਼ਹਿਰਾਂ ਦੇ ਵਿੱਚ ਵੀ। ਔਰ ਬਾਕੀ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਲਿੰਕ ਸੜਕਾਂ ਨੇ, ਉਹਨਾਂ ਦੇ ਵੀ ਜਿਹੜਾ ਅੱਜ ਸਾਡੇ ਕੱਲ੍ਹ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਤਰਨਤਾਰਨ ਤੋਂ ਸ਼ੁਰੂਆਤ ਕਰਨਗੇ ਔਰ ਬਾਕੀ ਸਾਰੇ ਹਲਕਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਸੜਕਾਂ ਦੀ ਹੈ ਜਿਹੜੀ ਉਦਘਾਟਨ ਹੈ ਜਿਹੜੇ ਉਹਨਾਂ ਦੀ ਸ਼ੁਰੂਆਤ ਹੈ ਜਿਹੜੀ ਉਹ। ਦੇਖੋ, ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਨੇ ਉੱਥੇ ਉਤਾਰੇ ਨੇ, ਉਹਨਾਂ ਦੀ ਲੋਕਾਂ 'ਚ ਚੰਗੀ ਆਪਦੀ ਪੈਂਠ ਵੀ ਆ ਔਰ ਪਾਰਟੀ ਨੇ ਸਾਰਾ ਕੁਝ ਦੇਖ ਕੇ ਉਹਨਾਂ ਨੂੰ ਟਿਕਟ ਦਿੱਤੀ ਆ। ਔਰ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਦੇ ਚੰਗੇ ਕੰਮ ਪੰਜਾਬ ਦੇ ਵਿੱਚ ਕਰ ਰਹੀ ਹੈ, ਉਹਨੂੰ ਦੇਖਦੇ ਹੋਏ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਡਾ ਉਮੀਦਵਾਰ ਹੈ ਉਹ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.